ਹਾਂਜੀ, ਰਾਧਾ ਸੁਆਮੀ ਜੀ, ਸਾਰੀ ਬਾਬਾ ਜੀ ਦੀ ਸੰਗਤ ਨੂੰ। ਲਓ ਜੀ, ਅੱਜ ਆਪਾਂ ਗੱਲ ਕਰਨੀ ਆ ਬਈ ਹੁਣ ਮੈਂ ਕਈ ਵੀਡੀਓ ਦੇਖੀਆਂ, ਬਹੁਤ ਜ਼ਿਆਦੀਆਂ ਵੀਡੀਓ ਆਈਆਂ ਜਿਹੜੀਆਂ ਕਿ ਜਿਹਦੇ ਵਿੱਚ ਕਹਿੰਦੇ ਸੀ ਵੀ ਬਿਆਸ ਡੇਰੇ ਦੇ ਜਿਹੜੇ ਮੁਖੀ ਆ, ਉਹ ਮਜੀਠੀਆ ਨੂੰ ਮਿਲਣ ਜੇਲ੍ਹ ਵਿੱਚ ਗਏ। ਕਿਸੇ ਨੇ ਕੋਈ ਕੁਛ ਕਿਹਾ, ਕਿਸੇ ਨੇ ਕੁਛ ਕਿਹਾ, ਜਿੱਦਾਂ ਜਿੱਦਾਂ ਦੀ ਕਿਸੇ ਦੀ ਸੋਚ ਸੀਗੀ, ਉਹਨਾਂ ਨੇ ਆਪੋ ਆਪਣਾ ਪੂਰਾ ਜ਼ੋਰ ਲਾਇਆ ਤੇ ਯਾਨੀ ਕਿ ਇੱਕ ਕਿਸਮ ਦਾ ਉਹ ਬਦਨਾਮ ਕਰਨ ਨੂੰ ਹੀ ਆਪਾਂ ਕਹਿ ਸਕਦੇ ਹਾਂ ਵੀ ਬਦਨਾਮ ਕਰਨ ਨੂੰ ਜ਼ੋਰ ਲਾਇਆ ਉਹਨਾਂ ਨੂੰ। ਜਿੱਦਾਂ ਕਿਹਾ ਜਾਂਦਾ ਵੀ ਜਿਹੜੇ ਹੁੰਦੇ ਲੋਕ ਇਹ ਹੈਗੇ ਆ ਬਾਬਾ ਜੀ ਦੇ ਹੇਟਰਸ, ਜਿਹੜੇ ਡੇਰੇ ਨੂੰ ਤਾਂ ਬਾਬਾ ਜੀ ਨੂੰ ਪਿਆਰ ਨਹੀਂ ਕਰਦੇ ਹੈਗੇ। ਠੀਕ ਹੈ ਜੀ। ਬਾਕੀ ਜਿੱਦਾਂ ਗੱਲ ਹੈਗੀ ਆ ਮੁੱਦੇ ਦੀ, ਇਹ ਯਾਨੀ ਕਿ ਮੇਨ ਚੱਕਰ ਇਹ ਆ, ਜਿਹੜੇ ਗੁਰੂ ਪੀਰ ਹੁੰਦੇ ਆ, ਉਹ ਜਿੱਦਾਂ ਏਦਾਂ ਦੇ ਜਿੱਦਾਂ ਲੋਕ ਆ, ਜਿੱਦਾਂ ਸ਼ੁਰੂ ਤੋਂ ਮੁੱਢ ਤੋਂ ਹੀ ਹੁੰਦਾ ਆਇਆ ਆ ਬਈ ਪਹਿਲਾਂ ਜਿੱਦਾਂ ਜਿਹੜੇ ਪਹਿਲੇ ਗੁਰੂ ਪੀਰ ਹੁੰਦੇ ਸੀਗੇ, ਉਹ ਵੀ ਜਿੱਦਾਂ ਜਿਹੜੇ ਗਲਤ ਕੰਮ ਕਰਦੇ ਹੁੰਦੇ ਸੀ, ਉਹਨਾਂ ਨੂੰ ਮਿਲਦੇ ਹੁੰਦੇ ਸੀਗੇ ਤੇ ਉਹਨਾਂ ਨੂੰ ਸਮਝਾਉਂਦੇ ਹੁੰਦੇ ਸੀਗੇ। ਜਿਹੜੇ ਗੁਰੂ ਪੀਰ ਹੁੰਦੇ ਆ, ਉਹਨਾਂ ਨੇ ਇਨਸਾਨ ਨਹੀਂ ਦੇਖਣਾ ਹੁੰਦਾ ਵੀ ਇਹ ਇਨਸਾਨ ਇਹ ਗਲਤ ਆ, ਇਹ ਗਲਤ ਕੰਮ ਕਰਦਾ ਆ। ਉਹਨਾਂ ਨੇ ਸਿਰਫ ਰੂਹ ਦੇਖਣੀ ਹੁੰਦੀ ਵੀ ਜਿਹੜੀ ਇਸ ਇਨਸਾਨ ਦੇ ਅੰਦਰ ਰੂਹ ਆ, ਉਹ ਇੱਕ ਪਰਮਾਤਮਾ ਦਾ ਅੰਸ਼ ਆ ਤੇ ਉਹਨੂੰ ਅੰਸ਼ ਨੂੰ ਪਰਮਾਤਮਾ ਦੇ ਨੂੰ ਦੇਖਦੇ ਹੋਏ ਉਹਨਾਂ ਨੇ ਉਸ ਇਨਸਾਨ ਨੂੰ ਮਿਲਣਾ ਹੁੰਦਾ ਆ ਤੇ ਮਿਲ ਕੇ ਉਹਨੂੰ ਸਿੱਧੇ ਰਾਹ ਦੇ ਉੱਤੇ ਪਾਉਣਾ ਹੁੰਦਾ ਆ। ਤੇ ਇਹ ਚੱਕਰ ਹੁੰਦਾ ਆ ਮੇਨ। ਬਾਕੀ ਜਿਹੜਾ ਗੁਰੂ ਪੀਰ ਹੁੰਦਾ ਆ, ਉਹ ਇਦਾਂ ਨਹੀਂ ਸੋਚਦਾ ਹੁੰਦਾ ਵੀ ਉਹ ਮੇਰਾ ਹੇਟਰ ਆ, ਵੀ ਮੈਂ ਉਹਨੂੰ ਨਹੀਂ ਮਿਲਣ ਜਾਣਾ ਹੈਗਾ, ਜਾਂ ਉਹ ਕੋਈ ਗਲਤ ਕੰਮ ਕਰਦਾ ਆ, ਮੈਂ ਉਹਨੂੰ ਨਹੀਂ ਮਿਲਣ ਜਾਣਾ ਹੈਗਾ। ਉਹਨਾਂ ਨੂੰ ਉਹ ਜਿਹੜੇ ਰੱਬੀ ਰੂਪ ਰੂਹਾਂ ਹੁੰਦੀਆਂ ਆ, ਉਹਨਾਂ ਨੂੰ ਸਾਰੇ ਇੱਕੋ ਜਿਹੇ ਹੁੰਦੇ ਆ। ਜਿੱਦਾਂ ਬਾਣੀ ਦੇ ਵਿੱਚ ਵੀ ਇਹਦੀਆਂ ਬਹੁਤ ਜ਼ਿਆਦਾ ਅਣਗਿਣਤ ਉਦਾਹਰਨਾਂ ਦਿੱਤੀਆਂ ਆ। ਏਦਾਂ ਵੀ ਬਾਬਾ ਜੀ ਇਸ ਕਰਕੇ ਇਦਾਂ ਦੇ ਲੋਕਾਂ ਨੂੰ ਮਿਲਣ ਜਾਂਦੇ ਆ ਵੀ ਇਹਨਾਂ ਨੂੰ ਸਹੀ ਰਾਹ ਦੇ ਉੱਤੇ ਪਾਈਏ। ਇਹਨਾਂ ਦੀ ਜਿਹੜੀ ਰੂਹ ਆ, ਰੱਬੀ ਰੂਪ ਰੂਹ ਹੁੰਦੀ ਆ, ਉਹ ਇਹ ਮਨਮੁਖ ਹੋਏ ਹੁੰਦੇ ਆ ਲੋਕ। ਜਿੱਦਾਂ ਆਪਾਂ ਵੀ ਮਨਮੁਖ ਹੀ ਆ, ਲੋਕ ਮਨਮੁਖ ਹੋਏ ਹੁੰਦੇ ਆ ਕਈ ਇਨਸਾਨ, ਉਹਨਾਂ ਨੂੰ ਗੁਰਮੁਖ ਬਣਾਉਣਾ ਹੁੰਦਾ ਆ, ਉਹਨਾਂ ਨੂੰ ਪਰਮਾਤਮਾ ਦੇ ਨਾਲ ਜੋੜਨਾ ਹੁੰਦਾ ਆ, ਸੱਚਾਈ ਦੱਸਣੀ ਹੁੰਦੀ ਆ। ਉਹ ਮਨ ਦੇ ਆਖੇ ਆਪਾਂ ਲੱਗਦੇ ਆ, ਮਨ ਦੇ ਆਖੇ ਲੱਗਦੇ ਆ ਤੇ ਜਿਹੜਾ ਗੁਰਮੁਖ ਦੇ ਗੁਰਮਤਿ ਆ, ਉਹਦੇ ਆਖੇ ਨਹੀਂ ਲੱਗਦੇ ਹੈਗੇ। ਤਾਂ ਗੁਰੂ ਪੀਰ ਏਦਾਂ ਜਾਂਦੇ ਆ, ਸਮਝਾਉਂਦੇ ਆ। ਪਿੱਛੇ ਵੀ ਬਹੁਤ ਕਈ ਲਾਲਚੀ ਲੋਕ ਸੀਗੇ, ਕਈ ਲੋਕਾਂ ਨੂੰ ਜਿੱਦਾਂ ਤੰਗ ਕਰਦੇ ਸੀ, ਉਹਨਾਂ ਨੂੰ ਵੀ ਗੁਰੂ ਪੀਰਾਂ ਨੇ ਸਮਝਾਇਆ ਆ, ਸਮਝਾ ਕੇ ਪ੍ਰਮਾਤਮਾ ਦੇ ਨਾਲ ਜੋੜਿਆ। ਇਹਨਾਂ ਜਿਹੜੇ ਗੁਰੂ ਰੂਪੀ ਲੋਕ ਹੁੰਦੇ ਆ, ਇਹ ਇਹਨਾਂ ਦੀ ਡਿਊਟੀ ਲਾਈ ਹੁੰਦੀ ਆ ਉੱਤੋਂ ਅਕਾਲ ਪੁਰਖ ਨੇ, ਪ੍ਰਮਾਤਮਾ ਨੇ, ਵੀ ਤੁਸੀਂ ਕੁਛ ਨਹੀਂ ਕਰਨਾ ਹੈਗਾ, ਤੁਸੀਂ ਬਸ ਰੂਹਾਂ ਨੂੰ, ਜਿਹੜੀਆਂ ਭਟਕੀਆਂ ਰੂਹਾਂ ਆ, ਉਹਨਾਂ ਨੂੰ ਪਰਮਾਤਮਾ ਦੇ ਨਾਲ ਜੋੜਨਾ। ਸਿਰਫ ਇਸ ਗੱਲ ਨੂੰ ਉਹ ਮਿਲਣ ਜਾਂਦੇ ਆ। ਹੋਰ ਜਿਹੜੇ ਗੁਰੂ ਪੀਰ ਹੁੰਦੇ, ਉਹਨਾਂ ਨੇ ਕਿਸੇ ਤੋਂ ਕੀ ਲੈਣਾ ਆ? ਉਹਨਾਂ ਦੇ ਕੋਲ ਸਾਰਾ ਕੁਛ ਆ, ਉਹਨਾਂ ਨੂੰ ਕੁਛ ਨਹੀਂ ਚਾਹੀਦਾ ਹੈਗਾ। ਜਿੱਦਾਂ ਇੱਕ ਉਦਾਹਰਨ ਦਿੰਦੇ ਹੁੰਦੇ ਆ, ਕਹਿੰਦੇ ਇੱਕ ਠੂਹਾ ਹੁੰਦਾ ਆ, ਠੂਹਾ ਜਿੱਦਾਂ ਨਾਲੀ ਵਿੱਚ ਪਿਆ ਹੁੰਦਾ, ਕੋਈ ਏਦਾਂ ਕੋਈ ਬੰਦਾ ਉਹਨੂੰ ਇਨਸਾਨ ਕੱਢਣ ਲੱਗਦਾ ਆ, ਜਿੱਦਾਂ ਗੁਰੂ ਦਾ ਰੂਪ ਹੀ ਹੁੰਦਾ ਆ ਉਹ ਵੀ ਇੱਕ, ਤੇ ਉਹ ਠੂਹਾ ਬਾਰ-ਬਾਰ ਉਹਦੇ ਡੰਗ ਮਾਰਦਾ ਆ, ਪਰ ਉਹ ਜਦੋਂ ਕੱਢਦਾ ਆ, ਉਹ ਠੂਹਾ ਫੇਰ ਡੰਗ ਮਾਰਦਾ। ਤੇ ਉਸ ਨੂੰ ਉਹਦੇ ਨਾਲ ਦੇ ਖੜੇ ਨੇ ਬੰਦੇ ਨੇ ਕਿਹਾ ਵੀ ਤੁਸੀਂ ਇਹਨੂੰ ਕਾਹਤੇ ਕੱਢੀ ਜਾਂਦੇ ਨਾਲੀ ਵਿੱਚੋਂ, ਵੀ ਜਦੋਂ ਕੱਢਦੇ ਆ ਉਦੋਂ ਹੀ ਇਹ ਤੁਹਾਡੇ ਡੰਗ ਮਾਰਦਾ ਆ। ਤੇ ਉਹਨਾਂ ਨੇ ਜਵਾਬ ਦਿੱਤਾ ਸੀ ਗੁਰੂ ਰੂਪ ਵਾਲਿਆਂ ਨੇ, ਉਹ ਕਹਿੰਦੇ ਬਈ ਇਹਦਾ ਕੰਮ ਆ ਡੰਗ ਮਾਰਨਾ, ਮੇਰਾ ਕੰਮ ਹੈ ਇਹਨੂੰ ਬਚਾਉਣਾ। ਇਹਨੇ ਆਪਣਾ ਕੰਮ ਕਰਨਾ ਆ, ਮੈਂ ਆਪਣਾ ਕੰਮ ਕਰਨਾ ਆ। ਸੋ ਜਿਹੜੇ ਗੁਰੂ ਪੀਰ ਆਏ ਹੁੰਦੇ ਆ, ਧਰਤੀ ਦੇ ਉੱਤੇ ਆਉਂਦੇ ਆ, ਜਿੱਦਾਂ ਉਹਨਾਂ ਦਾ ਕੰਮ ਹੁੰਦਾ ਗਲਤ ਬੰਦਿਆਂ ਨੂੰ ਗਾਈਡ ਕਰਨਾ, ਗਲਤ ਬੰਦਿਆਂ ਨੂੰ ਦੱਸਣਾ, ਸਮਝਾਉਣਾ, ਪ੍ਰਮਾਤਮਾ ਦੇ ਨਾਲ ਜੋੜਨਾ। ਉਹ ਕੋਈ ਬਹਾਨੇ ਬਣਦੇ ਹੁੰਦੇ ਆ ਵੀ ਫਲਾਨਾ ਆਹ ਬਹਾਨਾ ਕਰਕੇ ਉਹ ਚਲ ਗਿਆ ਉੱਥੇ, ਫਲਾਨਾ ਆਹ ਬਹਾਨਾ ਬਣ ਕੇ ਉਹ ਚਲ ਗਿਆ, ਉਹਦੇ ਨਾਲ ਗੱਡੀਆਂ ਬਹੁਤ ਸੀ, ਉਹ ਵਧੀਆ ਵਧੀਆ ਗੱਡੀਆਂ ਵਿੱਚ ਘੁੰਮਦਾ, ਫਲਾਨਾ ਧਿਮਕੜਾ। ਉਹ ਇਹ ਗੱਲਾਂ ਮੈਟਰ ਨਹੀਂ ਕਰਦੀਆਂ ਹੈਗੀਆਂ, ਕਿਉਂਕਿ ਜਿਹੜੇ ਗੁਰੂ ਪੀਰ ਹੁੰਦੇ, ਉਹਨਾਂ ਦੀ ਲਿਵ ਪਰਮਾਤਮਾ ਦੇ ਨਾਲ ਜੁੜੀ ਹੁੰਦੀ ਆ। ਉਹ ਸਮਝਾਉਂਦੇ ਵੀ ਤੁਸੀਂ ਵੀ ਇਹ ਲਿਵ ਤੁਹਾਡੇ ਅੰਦਰ ਵੀ ਸਾਰਾ ਕੁਝ ਹੈਗਾ ਆ, ਤੇ ਆਪਾਂ ਵੀ ਗੁਰੂ ਦੇ ਨਾਲ ਜੁੜੀਏ, ਪਰਮਾਤਮਾ ਨਾਲ ਜੁੜੀਏ, ਉਸ ਤਾਕਤ ਦੇ ਨਾਲ ਜੁੜੀਏ, ਤੇ ਜਿਹੜਾ ਇਨਸਾਨ ਕੋਈ ਮਾੜੇ ਕੰਮ ਕਰਦਾ ਆ, ਉਹ ਫਿਰ ਸਹੀ ਕੰਮ ਕਰੂਗਾ। ਠੀਕ ਹੈ ਜੀ, ਇੱਦਾਂ ਸਿਸਟਮ ਹੁੰਦਾ ਇਹਨਾਂ ਦੇ। ਬਾਕੀ ਜਿਹੜੇ ਗੁਰੂਆਂ ਪੀਰਾਂ ਦੀਆਂ ਗੱਲਾਂ ਹੁੰਦੀਆਂ, ਇਹ ਆਪ ਹੀ ਜਾਣਦੇ, ਇਹਨਾਂ ਨੂੰ ਕੋਈ ਜਾਣ ਨਹੀਂ ਸਕਦਾ, ਕੋਈ ਇਹਨਾਂ ਨੂੰ ਬੁੱਝ ਨਹੀਂ ਸਕਦਾ। ਇਹ ਆਪਣੀ ਰਜ਼ਾ ਦੇ ਵਿੱਚ ਰਾਜੀ ਰਹਿੰਦੇ ਆ। ਇਹਨਾਂ ਨੂੰ ਬਸ ਜਿਹੜੀ ਇਹਨਾਂ ਦੀ ਡਿਊਟੀ ਆ, ਉਹ ਡਿਊਟੀ ਕਰਨ ਆਉਂਦੇ ਆ ਧਰਤੀ ਦੇ ਉੱਤੇ, ਜਿੱਦਾਂ ਇਨਸਾਨ ਦੇ ਰੂਪ ਵਿੱਚ ਆਣ ਕੇ ਡਿਊਟੀ ਕਰਦੇ ਆ। ਤੇ ਬਾਕੀ ਜਿਹੜੇ ਗੱਲਾਂ ਬਾਤਾਂ ਕਰਦੇ ਹੁੰਦੇ ਆ, ਉਹ ਹੈਗੇ ਹਜੇ ਮਨਮੁਖ ਲੋਕ, ਉਹ ਸਾਡੇ ਵਰਗੇ ਮਨਮੁਖ ਲੋਕ ਆ। ਮਨਮੁਖ ਲੋਕ ਜਿਹੜੇ ਹੁੰਦੇ, ਉਹਨਾਂ ਦੇ ਜੋ ਕਾਲ ਨੇ ਕਹਿਣਾ, ਜੋ ਆਪਣੇ ਮਨ ਨੇ ਕਹਿਣਾ ਆ, ਉਹ ਗੱਲ ਉਹਨਾਂ ਨੇ ਕਰ ਦੇਣੀ ਹੁੰਦੀ ਆ, ਦੇਖਣਾ ਨਹੀਂ ਹੁੰਦਾ। ਤੁਸੀਂ ਇਹ ਨਹੀਂ ਦੇਖਦੇ ਹੈਗੇ, ਚੰਗਿਆਈ ਤਾਂ ਕਦੇ ਅੱਜ ਤੱਕ ਕਿਸੇ ਨੇ ਮੂਹਰੇ ਲਿਆਂਦੀ ਨਹੀਂ ਹੈਗੀ। ਹੁਣ ਇੰਨੇ ਕੋਵਿਡ ਦੇ ਵਿੱਚ ਵੀ ਸਾਰਿਆਂ ਨੂੰ, ਸਾਰੀ ਦੁਨੀਆ ਨੂੰ ਪਤਾ ਹੈ ਕਿੱਦਾਂ ਖੜੇ, ਕਿੰਨੇ ਪੈਸੇ ਦਿੱਤੇ ਸਰਕਾਰਾਂ ਨੂੰ, ਕਿੱਦਾਂ ਹੈਲਪ ਕੀਤੀ, ਆਪਣੇ ਸਤਸੰਗ ਘਰ ਖੋਲ੍ਹ ਦਿੱਤੇ, ਕਦੇ ਉਹਦਾ ਜ਼ਿਕਰ ਨਹੀਂ ਕਰਦੇ ਹੈਗੇ। ਬਸ ਜਿਹੜਾ ਕੋਈ ਉਹ ਜੀ ਉਹ ਫਲਾਨੇ ਨੂੰ ਮਿਲਣ ਗਿਆ ਜੇਲ੍ਹ ਵਿੱਚ, ਬਸ ਉਹ ਪੁਆਇੰਟ ਚੱਕ ਲੈਂਦੇ ਆ। ਪਰ ਤੁਸੀਂ ਉਹ ਵੀ ਦੇਖੋ ਨਾ ਵੀ ਉਹ ਮਿਲਣ ਕਿਹੜੀ ਗੱਲੋਂ ਜਾਂਦੇ ਆ। ਉਹ ਗੁਰਮੁਖ ਲੋਕ ਹੁੰਦੇ ਆ, ਗੁਰੂ ਦੀ ਮੱਤ ਨਾਲ ਜੁੜੇ ਹੁੰਦੇ ਆ। ਉਹਨਾਂ ਨੇ ਏਦਾਂ ਦੀਆਂ ਰੂਹਾਂ ਨੂੰ ਸਮਝਾਉਣ ਲਈ ਉਹ ਇਹਨਾਂ ਦੇ ਕੋਲ ਜਾਣਾ ਪੈਂਦਾ ਆ। ਉਹ ਜਾਂਦੇ ਆ, ਉਹਨਾਂ ਦਾ ਦਾਇਰਾ ਬਹੁਤ ਜ਼ਿਆਦਾ ਵੱਡਾ ਆ, ਆਪਣਾ ਦਾਇਰਾ ਹੈਗਾ ਬਹੁਤ ਜ਼ਿਆਦਾ ਛੋਟਾ। ਠੀਕ ਆ। ਇੱਕ ਮੈਂ ਬਾਈ ਦੀ ਇੰਟਰਵਿਊ ਵੀ ਦੇਖੀ ਸੀ, ਉਹ ਵੀ ਦਾਇਰੇ ਦੀ ਗੱਲ ਕਰਦਾ ਸੀਗਾ। ਬਾਈ ਮੇਰਿਆ, ਇਹ ਜਿੱਦਾਂ ਹੁੰਦੀ ਆ, ਜਿੱਦਾਂ ਆਪਣਾ ਜਿਹੜਾ ਦਿਮਾਗ ਆ ਇਹ ਬਹੁਤ ਛੋਟੇ ਲੈਵਲ ਦੇ ਉੱਤੇ ਆ ਹਲੇ, ਪਰ ਆਪਾਂ ਸਮਝਦੇ ਆਪਣੇ ਆਪ ਨੂੰ ਬਹੁਤ ਵੱਡੇ ਆ ਵੀ ਆਪਣੇ ਜਿੰਨਾ ਕਿਸੇ ਨੂੰ ਗਿਆਨ ਨਹੀਂ ਹੈਗਾ, ਪਰ ਅਸਲ ਵਿੱਚ ਆਪਣਾ ਦਾਇਰਾ ਇੱਕ ਕਿਣਕੇ ਦੇ ਬਰਾਬਰ ਆ, ਨਿੱਕੇ ਜਿਹੇ ਬਰਾਬਰ। ਆਪਾਂ ਗੁਰੂ ਪੀਰ ਦਾ ਦਾਇਰਾ ਕਿੱਦਾਂ ਮਾਪ ਸਕਦੇ ਆ? ਆਪਣੇ 'ਚ ਉਹ ਤਾਕਤ ਹੀ ਹੈ ਨਹੀਂ ਕਿ ਵੀ ਆਪਾਂ ਉਹਦਾ ਦਾਇਰਾ ਮਾਪ ਲਈਏ। ਉਹਨਾਂ ਦੀਆਂ ਗੱਲਾਂ ਤਾਂ ਪਰਮਾਤਮਾ ਦੇ ਨਾਲ ਸਿੱਧੀਆਂ ਗੱਲਾਂ ਆ। ਉਹ ਇਹ ਨਿੱਕੀਆਂ ਮੋਟੀਆਂ ਗੱਲਾਂ, ਫਲਾਨੇ ਨੂੰ ਮਿਲਣ ਜਾਣਾ, ਧੌਂਕੜੇ ਨੂੰ ਉੱਥੇ ਚਲ ਗਿਆ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਇਹ ਗੱਲਾਂ ਮੈਟਰ ਨਹੀਂ ਕਰਦੀਆਂ ਹੁੰਦੀਆਂ। ਤੇ ਬਾਕੀ ਤਾਂ ਠੀਕ ਆ, ਉਹਨਾਂ ਨੇ ਆਪਣਾ ਕੰਮ ਕਰੀ ਜਾਣਾ। ਬਥੇਰੇ ਜਿੱਦਾਂ ਪਹਿਲਿਆਂ ਵਿੱਚ ਤਸੀਹੇ ਵੀ ਬਹੁਤ ਜ਼ਿਆਦਾ ਦਿੱਤੇ ਉਹਨਾਂ ਨੂੰ, ਪਰ ਉਹ ਆਪਣਾ ਕੰਮ ਕਰਨੋਂ ਹਟੇ ਨਹੀਂ ਹੈਗੇ। ਉਹਨਾਂ ਨੂੰ ਤਾਂ ਜਿੱਦਾਂ ਕਹਿੰਦੇ ਉਹ ਕਰਨ ਨੂੰ ਉਹ ਬਹੁਤ ਕੁਝ ਕਰ ਸਕਦੇ ਸੀਗੇ। ਜਿੱਦਾਂ ਕਹਿੰਦੇ ਜਿਹੜੇ ਇੱਕ ਮਹਾਰਾਜ ਸੀਗੇ ਤੀਜੀ ਪਾਤਸ਼ਾਹੀ, ਉਹਨਾਂ ਦੇ ਜਦੋਂ ਸਿਰ ਵਿੱਚ ਤੱਤੀ ਰੇਤ ਪਾਉਂਦੇ ਸੀ ਤਾਂ ਉਹਦੇ ਕੰਨ ਵਿੱਚ ਆਣ ਕੇ ਮੀਆਂ ਮੀਰ ਨੇ ਕਿਹਾ ਸੀਗਾ ਵੀ ਗੁਰੂ ਜੀ ਤੁਸੀਂ ਹੁਕਮ ਕਰੋ, ਮੈਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦਿੰਦਾ। ਤੇ ਉਹਨਾਂ ਨੇ ਫਿਰ ਉਹਨੂੰ ਦੱਸਿਆ, ਕਹਿੰਦਾ ਤੂੰ ਕਿੱਦਾਂ ਖੜਕਾ ਦੂੰਗਾ, ਤਾਕਤ ਕਿੱਥੋਂ ਲਈ ਆ? ਉਹਨੇ ਮੀਆਂ ਮੀਰ ਕਹਿੰਦਾ ਮੈਂ ਜੀ ਤਾਕਤ ਤੁਹਾਡੇ ਤੋਂ ਲਈ ਆ। ਉਹ ਕਹਿੰਦਾ ਫਿਰ ਮੇਰੇ ਵਿੱਚ ਤਾਕਤ ਨਹੀਂ, ਮੈਂ ਨਹੀਂ ਖੜਕਾ ਸਕਦਾ? ਪਰ ਕਹਿੰਦਾ ਨਹੀਂ, ਆਪਾਂ ਇਹ ਕੰਮ ਨਹੀਂ ਕਰਨਾ ਹੈਗਾ, ਆਪਾਂ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ ਆ, ਆਪਣੀ ਡਿਊਟੀ ਕਰਨੀ ਆ, ਉਹਨਾਂ ਦੀ ਡਿਊਟੀ ਉਹ ਕਰਦੇ ਆ। ਇਹ ਸਾਰਾ ਕੁਝ ਹੋਣਾ ਆ, ਇਹ ਸੱਚ ਆ, ਇਹਦਾ ਵੀ ਕੋਈ ਕਾਰਨ ਆ। ਤੁਸੀਂ ਬਸ ਪਰਮਾਤਮਾ ਦਾ ਨਾਮ ਲਓ ਬਸ, ਹੋਰ ਕਿਸੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਤੇ ਏਦਾਂ ਗੱਲਾਂ ਬਾਤਾਂ ਆ, ਇਸ ਗੱਲੋਂ ਮਿਲਣ ਜਾਂਦੇ ਆ ਬਾਹਲੀਆਂ। ਜਿੱਡਾ ਕੁ ਬੰਦੇ ਦਾ ਦਿਮਾਗ ਆ, ਉਨੀਆਂ ਹੀ ਗੱਲਾਂ ਬੰਦਾ ਬਣਾਉਂਦਾ ਰਹਿੰਦਾ ਇਨਸਾਨ, ਵੱਸ ਦੀ ਗੱਲ ਨਹੀਂ ਹੈਗੀ। ਤੇ ਗੁਰਮੁਖਾਂ ਦੀਆਂ ਗੱਲਾਂ ਗੁਰਮੁਖ ਹੀ ਜਾਣਨ, ਠੀਕ ਹੈ ਜੀ। ਤੇ ਬਾਕੀ ਜੇ ਸਹੀ ਲੱਗੀ ਤੁਹਾਨੂੰ ਵੀਡੀਓ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਕਮੈਂਟ ਦੇ ਵਿੱਚ ਜਿਹੜੇ ਰਾਧਾ ਸੁਆਮੀ ਜ਼ਰੂਰ ਲਿਖਿਓ। ਤੇ ਪ੍ਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ ਤੇ ਸਾਰੇ ਚੜ੍ਹਦੀ ਕਲਾ ਵਿੱਚ ਰਹਿਣ ਤੇ ਪਰਮਾਤਮਾ ਦੇ ਨਾਲ ਜੁੜਨ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ। ਰਾਧਾ ਸੁਆਮੀ ਜੀ, ਸਾਰੀ ਬਾਬਾ ਜੀ ਦੀ ਸੰਗਤ ਨੂੰ।